ਅ, ਮੈਂ ਜਿੱਥੇ ਵੀ ਅ, ਸਾਡੇ ਕੈਂਡੀਡੇਟ ਉਮੀਦਵਾਰ ਅਨਾਉਂਸ ਹੋ ਜਾਂਦੇ ਆ, ਉਸ ਤੋਂ ਬਾਅਦ ਫਿਰ ਜਿਹੜੀ ਲੋਕਲ ਲੀਡਰਸ਼ਿਪ ਹੈ, ਉਹਦੇ ਨਾਲ ਅਸੀਂ ਜਾ ਕੇ ਵਾਰਤਾਲਾਪ ਕਰਦੇ ਹਾਂ ਔਰ ਕਿਸ ਪ੍ਰਕਾਰ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਅ, ਚੁਣਾਵ ਲੜਨਾ ਹੈ, ਉਹਦੇ ਬਾਰੇ ਅੱਜ ਸਾਡੇ ਅ, ਵਰਿਸ਼ਠ ਲੀਡਰ ਕਾਂਗਰਸ ਪਾਰਟੀ ਦੇ ਆਦੀਆਂ ਸਾਹਿਬ ਦੇ ਘਰੇ ਫਿਰ ਸਾਰਿਆਂ ਨੇ, ਅਸੀਂ ਲੋਕਾਂ ਨੇ ਬੈਠਕ ਕੀਤੀ। ਕੁਝ ਹੋਰ ਗੱਲਾਂ ਵੀ ਸਨ ਪਾਰਟੀ ਦੀਆਂ, ਉਹਨਾਂ ਤੇ ਵਿਚਾਰ ਵਟਾਂਦਰਾ ਕੀਤਾ ਗਿਆ ਔਰ ਕਿਸ ਪ੍ਰਕਾਰ ਯਾਮਨੀ ਜੀ ਨੂੰ ਅਸੀਂ ਆਉਣ ਵਾਲੇ ਦਿਨਾਂ 'ਚ ਮੈਦਾਨ 'ਚ ਉਤਾਰ ਉਤਾਰਨਾ ਹੈ, ਉਹਦੇ ਤੇ ਚਰਚਾ ਰਹੀ।
ਸਰ, ਕੁਛ ਅ, ਜਾਣਕਾਰੀ ਵੀ ਕਹਿ ਰਹੇ ਵੀ ਕੁਛ ਨਾ ਕੁਛ ਨਾਰਾਜ਼ਗੀ ਨੂੰ ਲੈ ਕੇ ਚੱਲਦੇ ਅੱਜ ਤੁਹਾਡੀ ਵਿਜ਼ਿਟ ਹੋਈ ਹੈ ਇੱਥੇ, ਕਿਉਂਕਿ ਕੱਲ੍ਹ ਦੀ ਸੀਟ ਅਨਾਉਂਸ ਹੋਈ ਹੈ, ਯਾਮਿਨੀ ਗੋਮਰ ਦੇ ਘਰ ਕੋਈ ਵੀ ਕਾਂਗਰਸੀ ਲੀਡਰ ਨਹੀਂ ਗਿਆ ਅੱਜ ਤੱਕ।
ਦੇਖੋ, ਕਿਸੇ ਦਾ ਕੱਲ੍ਹ ਦੀ ਸੀਟ ਅਨਾਉਂਸ ਹੋਈ ਹੈ, ਜ਼ਰੂਰੀ ਨਹੀਂ ਹੈ ਕਿ ਕੱਲ੍ਹ ਰਾਤ ਨੂੰ ਅਨਾਉਂਸ ਹੋਈ ਤਾਂ ਉਹ ਅਗਲੇ ਦਿਨ ਕੋਈ ਯਾਮਨੀ ਦੇ ਘਰੇ ਗਿਆ ਜਾਂ ਨਹੀਂ ਗਿਆ। ਇਹਦੇ ਨਾਲ ਨਾਰਾਜ਼ਗੀ ਜਾਂ ਬੇਨਾਰਾਜ਼ਗੀ ਦਾ ਨਹੀਂ ਪਤਾ ਲੱਗਦਾ। ਤੁਸੀਂ ਅੱਜ ਦੇਖੋ, ਮੈਂ ਇੱਥੇ ਬੈਠਾ। ਅਸੀਂ ਪਹਿਲਾਂ ਆਦੀਆਂ ਸਾਹਿਬ ਨੂੰ ਟਿਕਟ ਵਾਸਤੇ ਜ਼ੋਰ ਪਾ ਰਹੇ ਸਾਂ, ਇਹਦੇ 'ਚ ਕੋਈ ਨਹੀਂ ਹੈ, ਕਿਉਂਕਿ ਆਦੀਆਂ ਸਾਹਿਬ ਦਾ ਜਿਸ ਪ੍ਰਕਾਰ ਦਾ ਜੀਵਨ ਰਿਹਾ, ਕਿਸ ਪ੍ਰਕਾਰ ਕਾਂਗਰਸ ਪਾਰਟੀ ਦੇ ਪਿੱਛੇ ਉਹਨਾਂ ਨੇ ਬਹੁਤ ਬਹੁਤ ਵੱਡੇ ਸੈਕਰੀਫਾਈਸ ਕੀਤੇ, ਲੜਾਈਆਂ ਲੜੀਆਂ। ਅਸੀਂ ਬੁਲਾ ਕੇ ਕਿਹਾ ਸੀ, ਮੈਂ ਤੇ ਦਵਿੰਦਰ ਯਾਦਵ ਜੀ ਹੋਰਾਂ ਨੇ, ਪ੍ਰਤਾਪ ਸਿੰਘ ਬਾਜਵਾ ਹੋਰਾਂ ਨੇ, ਕਿ ਅਸੀਂ ਤੁਹਾਨੂੰ ਮੈਦਾਨ ਦੇ ਵਿੱਚ ਉਤਾਰਾਂਗੇ। ਫਿਰ ਬਹੁਤ ਸਾਰੀਆਂ ਗੱਲਾਂ ਇਹ ਵੀ ਆਈਆਂ ਵੀ ਅਸੀਂ ਔਰਤਾਂ ਨੂੰ, ਸ਼੍ਰੀਮਤੀ ਸੋਨੀਆ ਗਾਂਧੀ ਨੇ ਪਹਿਲਾਂ ਜਦੋਂ ਲੋਕ ਸਭਾ ਦੇ ਵਿੱਚ ਤੇਤੀ ਪਰਸੈਂਟ ਰਿਜ਼ਰਵੇਸ਼ਨ ਦੀ ਗੱਲ ਕੀਤੀ ਸੀ, ਸੋ ਬਹੁਤ ਸਾਰਿਆਂ ਨੇ ਉੱਥੇ ਇਹ ਚਰਚਾ ਹੋਈ ਕਿ ਅਸੀਂ ਕਿੰਨੀਆਂ ਅਸੀਂ ਲੇਡੀਜ਼ ਨੂੰ ਵੀ ਇਹਦੇ ਵਿੱਚ ਉਤਾਰ ਰਹੇ ਹਾਂ। ਪਹਿਲੀ ਪਾਰਟੀ ਹੈ ਜਿਹਨੇ ਅਠਾਈ ਪਰਸੈਂਟ ਔਰਤਾਂ ਨੂੰ ਮਹੱਤਤਾ ਦਿੱਤੀ ਹੈ। ਬਾਕੀ ਲੋਕ ਕਹਿੰਦੇ ਹੀ ਹੈ ਕੇਵਲ। ਅੱਜ ਆਮ ਆਦਮੀ ਪਾਰਟੀ ਨੇ ਕਿਸੇ ਵੀ ਔਰਤ ਨੂੰ ਮੈਦਾਨ ਦੇ ਵਿੱਚ ਨਹੀਂ ਉਤਾਰਿਆ। ਅਸੀਂ ਸਾਡੀਆਂ ਸੀਟਾਂ ਜਿੰਨੀਆਂ ਅਨਾਉਂਸ ਹੋਈਆਂ, ਉਹਦੇ ਵਿੱਚੋਂ ਦੋ ਔਰਤਾਂ ਨੂੰ ਅਸੀਂ ਜਾਣੀ ਕਿ ਟਿਕਟਾਂ ਦਿੱਤੀਆਂ। ਤੇਤੀ ਪਰਸੈਂਟ ਜਿਹੜਾ ਕੋਟਾ ਹੈ, ਉਹਦੇ ਅਸੀਂ ਨੇੜੇ ਪਹੁੰਚਦੇ ਜਾ ਰਹੇ ਹਾਂ। ਕਹਿੰਦੇ ਨਹੀਂ, ਅਸੀਂ ਕਰਕੇ ਦਿਖਾਉਣੇ। ਸੋ ਇਸ ਕਰਕੇ ਅਸੀਂ ਫਿਰ ਆਦੀਆਂ ਸਾਹਿਬ ਨੂੰ ਆਪ ਹੀ ਕਿਹਾ ਸੀਗਾ ਤੁਹਾਨੂੰ ਟਿਕਟ ਦੇਣ ਦਾ। ਸੋ ਅਸੀਂ ਆਖਿਆ ਕਿ ਬੀਇੰਗ ਏ ਵੂਮਨ ਹੁਣ ਕਿਸੇ ਔਰਤ ਨੂੰ ਮੌਕਾ ਦਿੱਤਾ ਜਾਵੇ। ਸੋ ਇਸ ਕਰਕੇ ਯਾਮਨੀ ਜੀ ਨੂੰ ਅਸੀਂ
ਵੜਿੰਗ
ਔਰਤਾਂ ਪੁਰਾਣੇ
ਅੱਜ
ਸਾਹਿਬ, ਵੜਿੰਗ ਸਾਹਿਬ, ਵੜਿੰਗ
ਪੁਰਾਣੇ
ਮੌਕਾ ਦਿੱਤਾ ਹੈ।
ਸਾਹਿਬ, ਲਗਾਤਾਰ ਤੁਸੀਂ ਆਏ ਦਿਨ ਇੱਕ ਇਸ ਬਾਰੇ ਚਰਚਾ ਕਰਦੇ ਰਹਿੰਦੇ ਹੋ ਕਿ ਪਾਰਟੀਆਂ ਜਿਹੜੀਆਂ ਉਹ 'ਚ ਦਲ ਬਦਲੂ ਦਾ ਦੌਰ ਸ਼ੁਰੂ ਆ, ਜਿਹੜੇ ਅਦਰ ਪਾਰਟੀ ਤੋਂ ਆਉਂਦੇ ਆ ਉਹਨਾਂ ਨੂੰ ਟਿਕਟ ਦਿੱਤੀ ਜਾਂਦੀ ਆ।
ਦਾਅਵੇਦਾਰੀ।
ਤੇ ਤੁਹਾਡੇ ਕੋਲ ਵੀ ਬੜੇ ਦਿੱਗਜ ਸੀਗੇ, ਯਾਮਨੀ ਗੋਮਰ ਵੀ ਆਮ ਆਦਮੀ ਪਾਰਟੀ ਤੋਂ ਆਏ ਸੀ, ਤੁਸੀਂ ਕਿਉਂ ਟਿਕਟ ਦਿੱਤੀ?
ਸੋ ਯਾਰ ਅ, ਜਿਹੜੀ ਨੋ ਨੋ ਨੋ, ਅਸੀਂ ਉਸ ਨੀਤੀ ਦੀ ਨਹੀਂ ਕੀਤੀ।
ਤੁਸੀਂ ਵੀ ਉਹੀ ਨੀਤੀ ਤੇ ਚੱਲਦੇ ਹੋ।
ਯਾਮਨੀ ਗੋਮਰ ਦੋ ਹਜ਼ਾਰ ਸੋਲਾਂ ਦੇ ਵਿੱਚ, ਦੋ ਹਜ਼ਾਰ ਸੋਲਾਂ ਚ ਪਾਰਟੀ ਜੁਆਇਨ ਕੀ ਕੀ- ਅ, ਕਰ ਗਈ ਸੀ ਔਰ ਉਸ ਤੋਂ ਬਾਅਦ ਨਿਰੰਤਰ ਪਾਰਟੀ ਦੇ, ਠੀਕ ਹੈ ਭਾਵੇਂ ਆਪਦੇ ਅ, ਬਹੁਤ ਸਾਰੀ ਐਕਟਿਵ ਨਹੀਂ ਹੋ ਸਕੇ, ਲੇਕਿਨ ਦੋ ਹਜ਼ਾਰ ਸੋਲਾਂ ਤੋਂ ਅੱਜ ਦੋ ਹਜ਼ਾਰ ਚੌਵੀ ਆ ਗਿਆ ਜਨਾਬ, ਅੱਠ ਸਾਲ ਹੋ ਗਏ ਹੈ। ਤੁਸੀਂ ਨਹੀਂ ਇਹ ਗੱਲ ਕਹਿ ਸਕਦੇ ਕਿ ਅਸੀਂ ਦੂਸਰੀਆਂ ਪਾਰਟੀਆਂ, ਤੁਸੀਂ ਸਾਨੂੰ ਕਿਵੇਂ ਮਿਲਾਤਾ ਦੂਸਰੀਆਂ ਪਾਰਟੀਆਂ ਨਾਲ?
ਸਰ ਸੰਤੋਸ਼
ਉਹਨਾਂ ਨੇ ਕੱਲ ਕੇਪੀ ਸਾਹਿਬ ਨੂੰ ਰਲਾਇਆ, ਅਕਾਲੀ ਦਲ ਨੇ ਟਿਕਟ ਦਿੱਤੀ। ਪਰਸੋਂ ਰਿੰਕੂ ਆਏ ਆਮ ਆਦਮੀ ਪਾਰਟੀ ਚ ਆਏ ਇੱਕ ਸਾਲ ਪਹਿਲਾਂ, ਤੇ ਇੱਕ ਸਾਲ ਦੇ ਵਿੱਚ ਵਿੱਚ ਬੀਜੇਪੀ ਨੇ ਦਿੱਤੀ। ਚੱਬੇਵਾਲ ਸਾਹਿਬ ਪੰਦਰਾਂ ਦਿਨਾਂ ਚ ਟਿਕਟ ਦਿੱਤੀ। ਸੋ ਆ ਸਾਡੀ ਪਾਰਟੀ ਦਾ ਇਦਾਂ ਨਹੀਂ ਹੈ, ਪਾਰਟੀ ਚ ਆਏ ਨੂੰ ਯਾਮਨੀ ਨੂੰ ਅੱਠ ਸਾਲ ਹੋ ਗਏ ਨੇ, ਜੇ ਨਹੀਂ ਹੋ ਗਏ ਤਾਂ
Sir, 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 Adia
Ladies ladies
Sir, sir,
ਸਾਹਿਬ ਤਾਂ ਬਹੁਤ ਜ਼ਿਆਦਾ ਐਕਟਿਵ ਸੀਗੇ ਮੈਡਮ, ਉਹਨਾਂ ਦੀ active ਐਕਟੀਵਿਟੀ ਉਹਨਾਂ ਦਾ ਵੀ ਦੱਸ
ਹਾਂ ਜੀ,
ਸੋ
ਦਿਓ ਕਿਵੇਂ
ਲੇਡੀਜ਼ ਵੀ ਸੀਗੀ ਤੇ
ਮੈਂ ਤੁਹਾਨੂੰ ਕੀ ਕਹਿ ਰਿਹਾ
ਰਹੀ।
ਸੰਤੋਸ਼ ਚੌਧਰੀ ਵੀ ਸੀ ਨਾ ਜੀ।
ਜੇ ਨਹੀਂ ਨਹੀਂ ਸੁਣੋ ਸੁਣੋ ਸੁਣੋ, ਸੋ ਪਹਿਲੇ ਮੈਂ ਆਪਕਾ ਸਵਾਲ ਬਤਾਤਾ ਹੂੰ, ਉਨਕੇ ਸਵਾਲ।
Sir Santosh Chaudhary madam का कहना है, एक मिनट सर, मेरा सवाल पूरा होने दीजिए।
ਆਦੀਆਂ ਸਾਹਿਬ ਤੇ ਯਾਮਨੀ ਜੀ ਦਾ ਇਸ ਨਾਲ ਤੁਸੀਂ ਕੰਪੇਅਰ ਕਰੋਗੇ, ਆਦੀਆਂ ਸਾਹਿਬ ਦਾ ਬਹੁਤ ਵੱਡਾ ਪਾਰਟੀ ਦੇ ਵਿੱਚ ਕੱਦ ਹੈਗਾ। ਯਾਮਨੀ ਸਾਡੀ ਨਿਊ ਕਮਰ, ਅਸੀਂ ਆਮ ਲੜਕੀ ਹੈਗੀ ਹੈ ਜਿਹਨੂੰ ਅਸੀਂ ਅਸੀਂ ਇਹ ਚਾਹੁੰਦੇ ਹਾਂ ਲੋਕਾਂ 'ਚ ਸੰਦੇਸ਼ ਦੇਣਾ, ਜਿਸ ਪ੍ਰਕਾਰ ਦੀ ਅੱਜ ਦੀ ਰਾਜਨੀਤੀ ਹੈ, ਅੱਜ ਦੀ ਰਾਜਨੀਤੀ ਹੋ ਗਈ, ਇੱਧਰੋਂ ਬੰਦਾ ਗਿਆ, ਇੱਧਰ ਆ ਗਿਆ, ਇੱਧਰ ਹੋ ਗਿਆ, ਉਹ ਹੋ ਗਿਆ, ਚੰਗੇ ਲੋਕਾਂ ਨੂੰ ਰਾਜਨੀਤੀ 'ਚ ਲੈ ਕੇ ਆਉਣਾ ਚਾਹੁੰਦੇ ਹਾਂ। ਪੜ੍ਹੀ ਲਿਖੀ ਕੁੜੀ ਹੈ ਜਿਸ ਨੇ ਦਿੱਲੀ ਤੋਂ ਆਪਦੀ ਪੜ੍ਹਾਈ ਪੂਰੀ ਕੀਤੀ ਹੈ, ਔਰ ਮੈਨੂੰ ਲੱਗਦਾ ਕਿ ਪਾਰਲੀਮੈਂਟ ਦੇ ਵਿੱਚ ਪੜ੍ਹੇ ਲਿਖੇ ਲੋਕਾਂ ਦੀ ਬੜੀ ਜ਼ਰੂਰਤ ਹੈ। ਲੇਕਿਨ ਤੁਸੀਂ ਆਦੀਆਂ ਸਾਹਿਬ ਤੇ ਯਾਮਨੀ ਜੀ ਦਾ ਮੁਕਾਬਲਾ ਕਰੋਗੇ ਤਾਂ ਆਦੀਆਂ ਸਾਹਿਬ ਤੇ ਯਾਮਨੀ ਦਾ ਕੋਈ ਮੁਕਾਬਲਾ ਨਹੀਂ। ਆਦੀਆਂ ਸਾਹਿਬ ਇਜ਼ ਬਹੁਤ ਸਾਡੇ ਵਰਿਸ਼ਟ ਲੀਡਰ ਹੈ, ਮੇਰੇ ਤੋਂ ਵੀ ਪਹਿਲਾਂ ਦਾ। ਉਹ ਤਾਂ ਅਮੇਠੀ, ਰਾਏਬਰੇਲੀ ਜਦੋਂ ਬੱਸ ਤੇ ਨਹੀਂ ਜਾਇਆ ਜਾਂਦਾ ਸੀ, ਟਰੱਕਾਂ ਤੇ ਚੜ੍ਹ ਚੜ੍ਹ ਕੇ ਆਦੀਆਂ ਸਾਹਿਬ ਪਹੁੰਚਿਆ ਕਰਦੇ ਸੀ।
ਸਰ ਤੁਹਾਡੇ incharge ਤੁਹਾਡੇ Sir ਤੁਹਾਡੇ ਇੰਚਾਰਜ ਨੇ ਲਿਖ ਕੇ ਦਿੱਤਾ ਸੀ ਆਦੀਆ ਸਾਹਿਬ ਨੂੰ ਟਿਕਟ ਦਿੱਤੀ ਜਾਏ, ਤੁਹਾਡੇ ਇੰਚਾਰਜ ਨੇ ਲਿਖ ਕੇ ਦਿੱਤੀ ਸੀ, ਪੂਰੀ ਵਕਾਲਤ ਕੀਤੀ, ਫਿਰ ਕੀ ਕਾਰਨ ਬਣ ਗਿਆ ਸਰ?
How can you compare Adian Sahib with Yamini ji? ਮੈਂ ਕਹਿ ਰਿਹਾ ਮੈਂ ਦਿੱਤਾ ਸੀਗਾ ਭਾਈ। ਹਰ ਸੁਣੋ, ਕਾਰਨ ਕੀ ਬਣਿਆ ਕਿ ਕਾਸਟ ਨੂੰ ਵੀ ਅਸੀਂ ਰਿਪਰੈਜ਼ੈਂਟੇਸ਼ਨ ਦੇਣੀ ਹੈ, ਵੂਮਨ ਨੂੰ ਵੀ ਅਸੀਂ ਰਿਪਰੈਜ਼ੈਂਟੇਸ਼ਨ ਦੇਣੀ ਹੈ, ਹਿੰਦੂ ਨੂੰ ਵੀ ਰਿਪਰੈਜ਼ੈਂਟੇਸ਼ਨ ਦੇਣੀ ਹੈ, ਓਬੀਸੀ ਨੂੰ ਵੀ ਰਿਪਰੈਜ਼ੈਂਟੇਸ਼ਨ ਦੇਣੀ ਹੈ। ਇਹ ਕਾਸਟ ਕੰਬੀਨੇਸ਼ਨ ਵੂਮਨ ਜਿੱਥੇ ਫਿੱਟ ਹੁੰਦਾ ਹੈ ਉਹ ਦੇਣੀ ਹੈ। ਉਹਦਾ मतलब ये नहीं है कि अगर नाम लिख के दिया गया तो किसी ने कह दिया कि आदिया साहब को बाहर कर दिया, नहीं।
का नहीं, कास्ट का मतलब सर क्या मतलब वाल्मीकि समुदाय फोन करके नहीं?
नो नो मैं मैं यार आप गलत बात कर रहे हैं भाई।
नहीं नहीं, गलत नहीं सर,
ਨਹੀਂ ਨਹੀਂ, ਗਲਤ ਐਸੀ ਗੱਲ ਨਹੀਂ।
नो नो आप आप गलत बात कर रहे हो। मैंने आपको क्या कहा?
गलत नहीं सर, नहीं
नहीं सुनिए सुनिए, मैंने आपको क्या कहा, आपने सुना नहीं। मैंने क्या कहा?
जी
आपने कहा कि आप किस प्रकार से आप चुनते हैं कि कैसे यामिनी जी को टिकट दिया।
जी
मैंने कहा इसमें कास्ट, not Yamini के लिए कास्ट नहीं है, कास्ट सारी टिकटों की बात कर रहा हूं। वुमेन रिप्रेजेंटेशन की औरतों को कितनी टिकटें दी है तेरह में से, हिंदू को कितनी टिकटें दी हैं तेरह में से, ऐसे सारी चीजें गिन गनाकर टिकटें दी जाती हैं। ये वुमेन के कोटे में कि वुमेन को सीट देनी चाहिए, इसलिए हमने यामिनी जी को टिकट दिया।
ਕੀ ਸੰਤੋਸ਼ ਚੌਧਰੀ ਸਰ, ਕੀ ਸੰਤੋਸ਼ ਚੌਧਰੀ ਡਿਜ਼ਰਵ ਨਹੀਂ ਕਰਦੇ
सर सर ठीक है सर। सर संतोष चौधरी कह रही हैं एक मिनट ਸਰ, ਸੰਤੋਸ਼
ਸੰਤੋਸ਼ ਡਿਜ਼ਰਵ ਨਹੀਂ ਕਰਦੇ ਸੀ।
ਸੰਤੋਸ਼ ਚੌਧਰੀ ਸੰਤੋਸ਼ ਚੌਧਰੀ ਜੀ ਬਹੁਤ ਸਾਡੇ ਸਤਿਕਾਰਯੋਗ ਲੀਡਰ ਨੇ, ਬਿਲਕੁਲ ਡਿਜ਼ਰਵ ਕਰਦੇ ਨੇ, ਪਰ ਮੈਂ ਸਮਝਦਾ ਕਿ ਸੰਤੋਸ਼ ਚੌਧਰੀ ਜੀ ਨੂੰ ਕੇਂਦਰੀ ਮੰਤਰੀ ਕਾਂਗਰਸ ਪਾਰਟੀ ਨੇ ਬਣਾਇਆ, ਚਾਰ ਚਾਰ ਪੰਜ ਪੰਜ ਛੇ ਛੇ ਵਾਰ ਪਾਰਟੀ ਨੇ ਟਿਕਟ ਦਿੱਤਾ। ਕਾਂਗਰਸ ਪਾਰਟੀ ਨੇ ਸੰਤੋਸ਼ ਚੌਧਰੀ ਜੀ ਨੂੰ ਕੋਈ ਕਮੀ ਨਹੀਂ ਛੱਡੀ। Raja waring ਹੁਣ ਤਿੰਨ ਵਾਰੀ ਐਮਐਲਏ ਬਣਿਆ। ਕੱਲ ਨੂੰ ਮੈਂ ਵੱਡੀ ਉਮਰ 'ਚ ਜਾ ਕੇ ਕਹਾਂ ਕਿ ਹੁਣ ਹੋ ਸਕਦਾ ਟਿਕਟ ਨਾ ਮਿਲੇ, ਉਸ ਤੋਂ ਬਾਅਦ ਸਾਡਾ ਹੱਕ ਬਣਦਾ, ਸੰਤੋਸ਼ ਚੌਧਰੀ ਜੀ ਦਾ ਟਿਕਟ ਮੰਗਣਾ ਹੱਕ ਬਣਦਾ। ਸਾਡੇ ਬਹੁਤ ਸਤਿਕਾਰਯੋਗ ਲੀਡਰ ਨੇ, ਲੇਕਿਨ ਇਹਦਾ ਮਤਲਬ ਇਹ ਨਹੀਂ ਆ ਕਿ ਇਹ ਹਰ ਵਾਰੀ ਕਿਸੇ ਨੂੰ ਅਗਰ ਨਵੇਂ ਨੂੰ ਵੀ ਮੌਕਾ ਦੇਵਾਂਗੇ, ਯੰਗਰ ਜਿਹੜਾ ਲੋਟ ਹੈ ਅਸੀਂ ਉਹਨਾਂ ਨੂੰ ਵੀ ਤਾਂ ਲੈ ਕੇ ਆਉਣਾ ਹੈ।
ਸਰ, ਟਿਕਟ ਗੱਲ ਬਾਹਰ ਆ ਰਹੀ ਹੈ ਵੀ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਅਦਰ ਸਟੇਟਾਂ ਦੇ ਵਿੱਚ ਤਾਂ
ਸਰ, ਉਹ ਕਹਿ ਰਹੀ ਹੈ,
ਕਾਂਗਰਸ ਦੇ ਨਾਲ
ਕਾਂਗਰਸ ਦੇ ਨਾਲ ਸਮਝੌਤਾ ਕਰ ਚੁੱਕੀ ਹੈ। ਹੁਣ ਸਿਰਫ ਉਹ ਚਿਹਰੇ ਮੋਹਰੇ ਲਿਆ ਰਿਹਾ ਜਿੱਥੇ ਕਿ ਕਾਂਗਰਸ ਦਾ ਕੈਂਡੀਡੇਟ ਤਗੜਾ ਹੈ, ਉੱਥੇ ਆਪ ਮਾੜਾ ਦੇ ਰਹੀ ਹੈ, ਜਿੱਥੇ ਆਪ ਦਾ ਆਪ ਦਾ ਤਗੜਾ ਸਮਝੌਤਾ ਇੱਥੇ ਅੰਡਰ ਅੰਡਰ
ਆਪ ਦਾ ਕਾਂਗਰਸ ਦਾ ਵੀਕ ਉਤਾਰਿਆ
ਸੋ ਸੋ ਮੀਡੀਆ ਜਿਹੜਾ ਹੈ, ਜਿਹੜੇ ਵੀ ਆਮ ਤੌਰ ਤੇ ਆਪਣੇ ਮੀਡੀਆ ਦੇ ਸਾਥੀ ਆ, ਕਈ ਵਾਰੀ ਇਹੋ ਜਿਹੀਆਂ ਵਿਚਾਰਧਾਰਾ ਬਣਾਉਣ 'ਚ ਕੋਸ਼ਿਸ਼ ਕਰਦੇ ਆ।
ਅੰਦਰ ਖਾਤੇ।
ਪਹਿਲੀ ਗੱਲ, ਪੂਰਾ ਪੰਜਾਬ ਜਾਣਦਾ ਕਿ ਅਗਰ ਸਮਝੌਤਾ ਹੁੰਦਾ, ਅਸੀਂ ਪੰਜਾਬ ਦੀ ਲੀਡਰਸ਼ਿਪ ਨੇ ਪਹਿਲਾਂ ਕਹਿਤਾ ਸੀ ਕਿ ਦੇਸ਼ 'ਚ ਬੇਸ਼ੱਕ ਜੋ ਮਰਜ਼ੀ ਕਰੋ, ਲੇਕਿਨ ਪੰਜਾਬ ਦੇ ਵਿੱਚ ਅਸੀਂ ਆਮ ਆਦਮੀ ਪਾਰਟੀ ਨਾਲ ਸਮਝੌਤਾ ਨਹੀਂ ਕਰਾਂਗੇ। ਦੂਜੀ ਗੱਲ ਜਿਹੜੀ ਤੁਸੀਂ ਕਹਿੰਦੇ ਹੋ, ਅਗਰ ਕਿਸੇ ਪ੍ਰਕਾਰ ਦਾ ਇਸ ਤਰ੍ਹਾਂ ਦਾ ਸਮਝੌਤਾ ਹੋਵੇ, ਵੈਸੇ ਤਾਂ ਉਹ ਸਮਝੌਤੇ ਰਹਿੰਦੇ ਹੀ ਨਹੀਂ ਇਹੋ ਜਿਹੇ ਸਮਝੌਤੇ, ਫਿਰ ਸੁਖਪਾਲ ਖਹਿਰਾ ਸੰਗਰੂਰੋਂ ਤੋਂ ਸੰਗਰੂਰ ਤੋਂ ਨਹੀਂ ਲੜਨਾ ਸੀਗਾ। ਸੋ ਫॉर your information ਇਹ ਦੱਸ ਦਿਆਂ, ਪਲੀਜ਼ ਗਲਤ ਨੈਰੇਟਿਵ ਬਣਾਉਣ ਦੀ ਨਹੀਂ ਬਣਾਉਣਾ ਚਾਹੀਦਾ। ਜਿਹੜੀ ਗੱਲ ਨਹੀਂ ਹੈ ਉਹ ਨਹੀਂ ਹੈ, ਤੁਹਾਨੂੰ ਇਸ ਗੱਲ ਦਾ ਪਤਾ ਹੈ।
ਸਰ, ਸੰਤੋਸ਼ ਚੌਧਰੀ ਕਹਿਣਾ
ਮੋਦੀ ਸਾਹਿਬ ਨੇ ਭਾਸ਼ਣ ਵਿੱਚ ਕਿਹਾ ਕਿ ਜੇ ਕਾਂਗਰਸ ਸਰਕਾਰ ਹੁੰਦੀ ਤਾਂ ਅਹ, ਮੰਗਲ ਸੂਤਰ ਤੱਕ ਵੀ ਵਿਕ ਜਾਣੇ ਸੀ। ਕੀ ਕਹਿਣਾ ਚਾਹੋਗੇ?
ਨਰਿੰਦਰ ਮੋਦੀ ਜੀ ਦੇਸ਼ ਦੇ ਪ੍ਰਧਾਨ ਮੰਤਰੀ ਹੈ, ਕੁਝ ਵੀ ਕਹਿ ਸਕਦੇ ਹੈ। ਨਰਿੰਦਰ ਮੋਦੀ ਜੀ ਨੇ ਇਹ ਵੀ ਕਹਿਤਾ ਕਿ ਜਿਹੜਾ ਡਾਕਟਰ ਮਨਮੋਹਨ ਸਿੰਘ ਸੀ, ਉਹ ਜਿਹੜੀਆਂ ਸਕੀਮਸ ਲੈ ਕੇ ਆਇਆ ਸੀ, ਉਹ ਮੁਸਲਿਮ ਲੋਕਾਂ ਵਾਸਤੇ ਲੈ ਕੇ ਆਇਆ ਸੀ, ਵਿਸ਼ੇਸ਼ ਤੌਰ ਤੇ ਡਾਕਟਰ ਮਨਮੋਹਨ ਸਿੰਘ।
ਸਰ, ਯਾਮਨੀ ਯਾਮਨੀ
ਮੈਡਮ ਪਲੀਜ਼ ਸਰ, ਮੈਨੂੰ ਕੰਪਲੀਟ ਕਰਨ ਕਿ ਉਹ ਉਹਨਾਂ ਵਾਸਤੇ ਲੈ ਕੇ ਆਏ ਸਨ। ਡਾਕਟਰ ਮਨਮੋਹਨ ਸਿੰਘ ਦੇਸ਼ ਦਾ ਪ੍ਰਧਾਨ ਮੰਤਰੀ, ਢਾਈ ਪਰਸੈਂਟ ਆਬਾਦੀ ਸਾਡੇ ਸਿੱਖਾਂ ਦੀ, ਕਾਂਗਰਸ ਪਾਰਟੀ ਨੇ ਇੱਕ ਸਿੱਖ ਦੇਸ਼ ਦਾ ਪ੍ਰਧਾਨ ਮੰਤਰੀ ਬਣਾਇਆ। ਕਦੇ ਕੋਈ ਇਹ ਸੋਚ ਸਕਦਾ ਹੈ ਕਿ ਦੇਸ਼ ਦਾ ਪ੍ਰਧਾਨ ਮੰਤਰੀ ਸਿੱਖ ਮਨਮੋਹਨ ਸਿੰਘ ਜੀ ਕਿਸੇ ਵਿਅਕਤੀ ਵਿਸ਼ੇਸ਼ ਜਾਂ ਕਿਸੇ ਜਾਤੀ ਵਾਸਤੇ ਕੰਮ ਕਰ ਰਹੇ ਸਨ? ਨਹੀਂ। ਅੱਜ ਵੀ ਲੋਕ ਯਾਦ ਕਰਦੇ ਨੇ ਡਾਕਟਰ ਮਨਮੋਹਨ ਸਿੰਘ ਨੂੰ। ਜਿਸ ਪ੍ਰਕਾਰ ਮੋਦੀ ਜੀ ਦਾ ਕਹਿਣਾ ਹੈ, ਅੱਜ ਸਭ ਤੋਂ ਵੱਡਾ ਮੁੱਦਾ ਕੀ ਹੈ ਦੇਸ਼ ਦੇ ਅੰਦਰ? ਬੇਰੋਜ਼ਗਾਰੀ ਦਾ ਮੁੱਦਾ ਹੈ। ਅੱਜ ਸਭ ਤੋਂ ਵੱਡਾ ਮੁੱਦਾ ਕੀ ਹੈ? ਮਹਿੰਗਾਈ ਦਾ ਮੁੱਦਾ ਹੈ। ਅੱਜ ਸਾਡੇ ਪੰਜਾਬ ਦਾ ਸਭ ਤੋਂ ਵੱਡਾ ਮੁੱਦਾ ਕੀ ਹੈ? ਕਿਸਾਨੀ ਦਾ ਮੁੱਦਾ ਹੈ। ਸੋ ਮੇਰੇ ਕਹਿਣ ਦਾ ਮਤਲਬ ਹੈ, ਨਰਿੰਦਰ ਮੋਦੀ ਜੀ ਅੱਜ ਬੁਖਲਾਹਟ 'ਚ ਨੇ, ਦੇਸ਼ ਦੇ ਪ੍ਰਧਾਨ ਮੰਤਰੀ।
ਲੇਕਿਨ ਉਹ ਕੁਝ ਵੀ ਬਿਆਨ ਦੇ ਦਿੰਦੇ ਨੇ। ਇੰਡੀਆ ਸ਼ਾਈਨਿੰਗ ਦੀ ਤਰ੍ਹਾਂ, ਜਿਸ ਤਰ੍ਹਾਂ ਵਾਜਪਾਈ ਜੀ ਦੀ ਸਰਕਾਰ 'ਚ ਇੰਡੀਆ ਸ਼ਾਈਨਿੰਗ ਦੀ ਗੱਲ ਕੀਤੀ ਜਾ ਰਹੀ ਸੀ, ਤੁਸੀਂ ਦੇਖੋਗੇ ਆਉਣ ਵਾਲੇ ਨਤੀਜੇ, ਪਿਛਲੇ ਪੰਦਰਾਂ ਦਿਨਾਂ ਦਾ ਦੇਸ਼ ਦਾ ਰੁਝਾਨ ਬਿਲਕੁਲ ਮੁਕੰਮਲ ਤੌਰ ਤੇ ਬਦਲ ਗਿਆ ਹੈ। ਦੇਸ਼ ਦੇ ਲੋਕ ਇਹ ਚਾਹੁੰਦੇ ਨੇ, ਅਗਰ ਦੇਸ਼ ਬਚਾਉਣਾ ਹੈ, ਡੈਮੋਕ੍ਰੇਸੀ ਬਚਾਉਣੀ ਹੈ, ਬਾਬਾ ਸਾਹਿਬ ਅੰਬੇਦਕਰ ਦਾ ਸੰਵਿਧਾਨ ਬਚਾਉਣਾ ਹੈ, ਤਾਂ ਨਰਿੰਦਰ ਮੋਦੀ ਜੀ ਨੂੰ ਕੁਰਸੀ ਤੋਂ ਉਤਾਰਨਾ ਪਏਗਾ ਔਰ ਕਾਂਗਰਸ ਪਾਰਟੀ ਹੀ ਇੱਕ ਵਿਕਲਪ ਹੈ। ਆਮ ਆਦਮੀ ਪਾਰਟੀ ਵਿਕਲਪ ਨਹੀਂ ਹੈ, ਅਕਾਲੀ ਦਲ ਵਿਕਲਪ ਨਹੀਂ ਹੈ। ਇੱਕ ਵਿਅਕਤੀ ਅੱਜ ਜਿਹੜਾ ਹਿੱਕ ਡਾਹ ਕੇ ਨਰਿੰਦਰ ਮੋਦੀ ਦੇ ਸਾਹਮਣੇ ਖੜਾ ਹੈ, ਉਹ ਰਾਹੁਲ ਗਾਂਧੀ ਹੈ। ਮੈਂ ਪੰਜਾਬ ਦੇ ਲੋਕਾਂ ਨੂੰ, ਹੁਸ਼ਿਆਰਪੁਰ ਦੇ ਲੋਕਾਂ ਨੂੰ ਬੇਨਤੀ ਕਰਨਾ ਚਾਹੁੰਦਾ ਹਾਂ, ਦੋ ਹਜ਼ਾਰ ਸਤਾਈ ਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਕੋਈ ਵੀ ਪਾਰਟੀ ਚੰਗੀ ਲੱਗੇ ਉਹਨੂੰ ਵੋਟਾਂ ਪਾ ਦਿਓ, ਲੇਕਿਨ ਇਹ ਜਿਹੜੀ ਲੜਾਈ ਹੈ, ਕਰੋ ਤੇ ਮਰੋ ਦੀ ਲੜਾਈ ਹੈ। ਪੰਜਾਬ ਹਿੰਦੁਸਤਾਨ ਦੇ ਨਕਸ਼ੇ ਤੋਂ ਗਾਇਬ ਹੋ ਜਾਏਗਾ ਸਿੱਧਮ ਸਿੱਧਾ। ਜੇ ਦੋ ਚਾਰ ਕਿਸੇ ਦੇ ਐਮਪੀ ਜਿੱਤ ਵੀ ਗਏ ਤਾਂ ਉਹਦਾ ਕੋਈ ਫਾਇਦਾ ਨਹੀਂ ਹੋਏਗਾ। ਸਭ ਤੋਂ ਵੱਡੀ ਆਪੋਜੀਸ਼ਨ ਪਾਰਟੀ ਦੇ ਰੂਪ ਦੇ ਵਿੱਚ ਅਗਰ ਵੱਡੀ ਪਾਰਟੀ ਦੇ, ਉਹ ਕਾਂਗਰਸ ਪਾਰਟੀ ਹੈ ਤੇ ਕਾਂਗਰਸ ਪਾਰਟੀ ਹੀ ਐਸੀ ਜਿਹੜੀ ਸਰਕਾਰ ਬਣਾ ਸਕਦੀ ਹੈ। ਸੋ ਆਪਦਾ ਵੋਟ ਖਰਾਬ ਨਾ ਕਰਿਓ। ਦੋ ਹਜ਼ਾਰ ਸਤਾਈ ਚ ਪੰਜਾਬ ਦੀ ਗੱਲ ਕਰਾਂਗੇ, ਇਹ ਦੇਸ਼ ਦੀ ਗੱਲ ਹੈ। ਇੱਕਾ ਦੁੱਕਾ ਐਮਪੀ ਉੱਥੇ ਭੇਜਿਆ ਦਾ ਕੋਈ ਫਾਇਦਾ ਨਹੀਂ ਹੋਏਗਾ।
सर या सर, यामिनी गोमर की टिकट मिलने के बाद संतोष चौधरी का बयान है कि कांग्रेस को कर्मठ और ईमानदार नेताओं की जरूरत नहीं है।
ਯਾਮਨੀ ਗੋਮਰ ਨੂੰ ਵੋਟਾਂ ਪਾਓ।
आपके क्या कहना है इस पे सर?
संतोष चौधरी जी हमारे आदरणीय लीडर हैं। आ, मैं उनके बारे में कुछ नहीं कहना चाहता। कई बार आ, व्यक्ति गुस्से में कुछ कह जाता है, मैं उनका बहुत सम्मान करता हूँ।
अच्छा, एक सर, मैं आपकी
ਸਰ, ਹੁਸ਼ਿਆਰਪੁਰ 'ਚ
ਸਰ, ਇੱਕ ਗੱਲ ਹੋਰ
ਸਰ।
ਕਾਂਗਰਸ ਦਾ ਇੱਕ ਧੜਾ ਹੈ, ਵਿਸ਼ਵਨਾਥ ਓਰੀ ਬੰਟੀ ਘੋੜੀਆਂ ਵਾਲਾ।
ਹੈ ਜੀ।
ਉਹ ਧੜਾ ਮਜ਼ਬੂਤ ਸਟਰੋਂਗ ਧੜਾ ਇੱਕ ਹੁਸ਼ਿਆਰਪੁਰ ਦੇ ਵਿੱਚ ਮੰਨਿਆ ਜਾਂਦਾ, ਕਿਉਂਕਿ ਆਪਾਂ ਹੁਸ਼ਿਆਰਪੁਰ ਦੀ ਗੱਲ ਕਰੀਏ, ਹੁਸ਼ਿਆਰਪੁਰ ਦੇ ਵਿੱਚ ਕਾਂਗਰਸ ਦਾ ਕੋਈ ਮਾਈ ਬਾਪ ਨਹੀਂ ਹੈਗਾ ਜੀ, ਕੋਈ ਹਲਕਾ ਇੰਚਾਰਜ ਨਹੀਂ, ਕੋਈ ਓਪੋਜੀਸ਼ਨ ਦੀ ਇੱਥੇ ਭੂਮਿਕਾ ਨਹੀਂ ਨਿਭ ਰਹੀ। ਕਿ ਉਹ ਬੰਟੀ ਘੋੜੀਆਂ ਵਾਲਾ ਨੂੰ ਨਹੀਂ ਨਾਲ ਰਲਾਉਣ ਦੀ ਕੋਸ਼ਿਸ਼ ਕੀਤੀ ਗਈ ਜੇ ਇੱਥੇ ਕੋਈ ਇਨਵੀਟੇਸ਼ਨ ਦਿੱਤਾ ਗਿਆ?
ਹੰਡਰਡ ਸੁਣੋ, ਅਸੀਂ ਯਾਰ ਇੱਥੇ ਮੈਂ ਆਦੀਆਂ ਸਾਹਿਬ ਦੇ ਘਰੇ ਆਇਆ। ਬੰਟੀ ਘੋੜੀਆਂ ਜੀ ਵਾਲੇ ਤਾਂ ਸਾਡੇ ਭਰਾ ਨੇ, ਚੰਗੇ ਵਿਅਕਤੀ ਨੇ। ਅਸੀਂ ਤਾਂ ਹਰ ਇੱਕ ਜਿਹੜਾ ਕਾਮਨ ਬੰਦਾ ਹੋਊਗਾ, ਛੋਟੇ ਤੋਂ ਛੋਟਾ ਹੋਊਗਾ, ਯਾਮਨੀ ਗੋਮਰ, Raja waring ਤੇ ਕਾਂਗਰਸ ਦੇ ਸਾਰੇ ਲੀਡਰ, ਉਹਨਾਂ ਕੋਲੇ ਵੀ ਜਾ ਕੇ ਅਸੀਂ ਕਾਂਗਰਸ ਪਾਰਟੀ ਦੀ ਵੋਟ ਮੰਗਣੀ ਹੈ। ਤੁਸੀਂ ਬੰਟੀ ਜੀ ਦੀ ਗੱਲ ਨਾ ਕੇਵਲ ਕਰੋ, ਬੰਟੀ ਜੀ ਤਾਂ ਸਾਡੇ ਸਤਿਕਾਰਯੋਗ ਨੇ।
ਪਰ ਉਹ ਕਹਿੰਦੇ ਇਹਨਾਂ 'ਚ ਪਸੰਦ ਹੀ ਨਹੀਂ ਕਰਦਾ ਮੈਨੂੰ ਕੋਈ।
ਅਸੀਂ ਨਹੀਂ ਨਹੀਂ, ਨੋ ਨੋ ਸਰ, ਮੈਂ ਯਾਰ ਹੁਣ
ਸਰ ਸਰ ਇੱਕ
ਉਹ ਤਾਂ ਸਿੱਧੇ ਤੌਰ
ਕਿਹਨੂੰ ਕਿਹਾ
ਇੱਕ ਸਵਾਲ
ਅਦੇ ਮੇਰੇ ਕਹਿਣ ਦਾ ਮਤਲਬ ਉਹ ਤਾਂ ਸਾਡੇ ਸਤਿਕਾਰਯੋਗ ਨੇ, ਯਾਮਨੀ ਜੀ ਵੀ
ਤੇ ਕਹਿੰਦੇ ਨੇ ਉਹ।
ਰਵੀ ਨੂੰ ਕਹਿ ਜਿਹਦੇ ਥਰੂ ਮੈਸੇਜ ਆਇਆ ਕਰ ਲਾਂਗੇ ਆਪਾਂ, ਮੈਂ ਜਾਵਾਂਗਾ ਉਹਦੇ ਘਰ।
ਉਹਨਾਂ ਕੋਲੇ ਜਾਣਗੇ, ਅਸੀਂ ਵੀ ਜਾਵਾਂਗੇ, ਪਰ ਅਸੀਂ ਵੀ ਜਾਵਾਂਗੇ, ਅਸੀਂ ਇੱਕ ਛੋਟੇ ਤੋਂ ਛੋਟੇ ਵਿਅਕਤੀ ਕੋਲੇ ਵੀ ਜਾਵਾਂਗੇ।
ਸਰ
ਅੱਜ ਇੰਟਰਨਲ ਮੀਟਿੰਗ ਸੀਗੀ, ਉਹ ਵੀ ਕਰਾਂਗੇ।
ਸਰ, ਇੱਕ ਸਵਾਲ ਹੈ ਜੀ, ਇੱਕ ਮਿੰਟ ਸਰ, ਕਿ ਕਿਸਾਨਾਂ ਦਾ ਮੁੱਦਾ ਹਰ ਪਾਰਟੀ ਜਿਹੜੀ ਹੈ ਬੜੇ ਜ਼ੋਰ ਸ਼ੋਰ ਨਾਲ ਚੱਕਦੀ ਹੈ, ਹੈਲਥ, ਐਜੂਕੇਸ਼ਨ ਔਰ ਵਪਾਰੀਆਂ ਦਾ ਮੁੱਦਾ ਕੋਈ ਪਾਰਟੀ ਜਿਹੜੀ ਹੈ ਉਹ ਜ਼ੋਰ ਸ਼ੋਰ ਨਾਲ ਨਹੀਂ ਚੱਕਦੀ, ਉਹਦਾ ਕੀ ਕਾਰਨ ਹੈ?
ਸੁਣੋ ਜੀ, ਤੁਸੀਂ ਕਹਿੰਦੇ ਹੈਲਥ ਦਾ, ਅਸੀਂ ਆਪਦੇ ਮੈਨੀਫੈਸਟੋ ਹੱਥ ਬਦਲੇਗਾ ਹਾਲਾਤ, ਅਸੀਂ ਪੱਚੀ ਲੱਖ ਰੁਪਏ ਦਾ ਅਸੀਂ ਇਹ ਕਿਹਾ ਕਿ ਅਸੀਂ ਹਰ ਵਿਅਕਤੀ ਦਾ ਇਲਾਜ ਮੁਫਤ ਕਰਾਵਾਂਗੇ ਪੱਚੀ ਲੱਖ ਤੱਕ ਦਾ। ਨਾ ਕੇਵਲ ਕਿਹਾ ਹੈ, ਸਾਡੀਆਂ ਸਟੇਟਸ ਛੱਤੀਸਗੜ੍ਹ ਤੇ ਰਾਜਸਥਾਨ 'ਚ ਅਸੀਂ ਇਹ ਸਕੀਮ ਲੈ ਕੇ ਆਏ, ਹੈਲਥ ਦੀ ਲੈ ਕੇ ਆਏ। ਅੱਜ ਉਹ ਚੱਲ ਰਹੀ ਹੈ ਅਸ਼ੋਕ ਮਾਨਨੀਯ ਅਸ਼ੋਕ ਗਹਿਲੋਤ ਦੀ ਸਰਕਾਰ ਦੇ ਵਿੱਚ ਔਰ ਛੱਤੀਸਗੜ੍ਹ ਬਘੇਲ ਸਾਹਿਬ ਦੀ ਸਰਕਾਰ ਦੇ ਵਿੱਚ। ਕਿਸਾਨਾਂ ਦੇ ਮੁੱਦੇ ਵੀ, ਅਸੀਂ ਵਪਾਰੀਆਂ ਦੇ ਮੁੱਦੇ ਵੀ, ਉਹ ਸਾਰਿਆਂ ਤੇ ਜਿਹੜੀ ਹੈ ਗੌਰੇ ਨਜ਼ਰ। ਤੇ ਸਾਡਾ ਜੇ ਤੁਸੀਂ ਮੈਨੀਫੈਸਟੋ ਪੜ੍ਹੋਗੇ ਹੱਥ ਬਦਲੇਗਾ ਹਾਲਾਤ, ਉਹਦੇ ਵਿੱਚ ਤੁਹਾਨੂੰ ਨਜ਼ਰ ਆਏਗਾ ਕਿ ਅਸੀਂ ਵਪਾਰੀਆਂ ਦੇ ਮੁੱਦੇ ਤੇ ਤੇ ਹੈਲਥ ਦੇ ਮੁੱਦੇ ਤੇ ਤੇ ਐਜੂਕੇਸ਼ਨ ਤੇ ਕੀ ਕੀ ਲੋਕਾਂ ਨਾਲ ਵਾਅਦੇ ਕੀਤੇ।
ਰਾਜ ਸਾਹਿਬ, ਲਗਾਤਾਰ ਕੈਂਡੀਡੇਟਸ ਦਾ ਵਿਰੋਧ ਹੋ ਰਿਹਾ ਹੈ ਕਿ ਹਾਂ, ਜਿੱਥੇ ਵੀ ਬੀਜੇਪੀ ਦੇ ਕੈਂਡੀਡੇਟ ਜਿਹੜੇ ਨਵੇਂ ਘੋਸ਼ਿਤ ਕੀਤੇ ਜਾਂਦੇ ਆ, ਕਿਸਾਨਾਂ ਵੱਲੋਂ ਘੇਰੇ ਜਾਂਦੇ, ਆਮ ਆਦਮੀ ਪਾਰਟੀ ਦੇ ਕੈਂਡੀਡੇਟ ਘੇਰੇ ਜਾਂਦੇ, ਇਹਨਾਂ ਬਾਰੇ ਕੀ ਕਹੋ?
ਮੇਰਾ ਖਿਆਲ ਇਸ ਵਾਰੀ ਲੋਕਾਂ ਨੂੰ, ਜਿਹੜੇ ਲੋਕ ਇਸ ਤਰ੍ਹਾਂ ਰਾਤੋਂ ਰਾਤ ਦਲ ਬਦਲਦੇ ਹੈ, ਪਾਰਟੀਆਂ ਬਦਲਦੇ ਹੈ ਤੇ ਪਾਰਟੀਆਂ ਉਹਨਾਂ ਨੂੰ ਨੁਮਾਇੰਦਗੀ ਦਿੰਦੀਆਂ, ਮੈਨੂੰ ਲੱਗਦਾ ਕਿ ਬਹੁਤ ਵੱਡੀ ਰਿਜ਼ੈਂਟਮੈਂਟ ਹੋਣ ਵਾਲੀ ਹੈ। ਪੰਜਾਬ ਦੇ ਲੋਕਾਂ 'ਚ ਬਹੁਤ ਭਾਰੀ ਗੁੱਸਾ ਹੈ ਇਸ ਗੱਲ ਨੂੰ ਲੈ ਕੇ, ਔਰ ਤੁਸੀਂ ਦੇਖੋਗੇ ਹੁਸ਼ਿਆਰਪੁਰ ਦੇ ਨਤੀਜੇ ਵੀ ਇਸ ਬਿਹਾਫ ਤੇ ਆਉਣਗੇ ਕਿ ਪਾਰਟੀਆਂ ਦੇ ਚੰਗੇ ਚੰਗੇ ਲੋਕ, ਚਾਹੇ ਰਾਜਕੁਮਾਰ ਚੱਬੇਵਾਲ ਸੀ, ਚਾਹੇ ਕੋਈ ਹੋਰ ਵਿਅਕਤੀ, ਕਿਸ ਤੇਜ਼ੀ ਨਾਲ ਇਹਨਾਂ ਨੇ ਆਪਣਾ ਮਤਲਬ ਕਿ ਪਾਰਟੀਆਂ ਬਦਲੀਆਂ। ਸਾਰੀ ਉਮਰ ਇਹਨਾਂ ਪਾਰਟੀਆਂ 'ਚ ਰਹੇ ਔਰ ਇਹਨਾਂ ਨੇ ਧੋਖਾ ਕੀਤਾ ਪਾਰਟੀਆਂ ਨੂੰ। ਅੱਜ ਚੱਬੇਵਾਲ ਸਾਹਿਬ ਤਿੰਨ ਵਾਰੀ ਅਸੀਂ ਜ਼ਮੀਨ ਤੋਂ ਉਠਾ ਕੇ ਐਮਐਲਏ ਬਣਾਏ, ਫਿਰ ਉਹਨਾਂ ਨੂੰ ਐਮਪੀ ਦੀ ਚੁਣਾਵ ਦੀ ਟਿਕਟ ਦਿੱਤੀ, ਅਸੀਂ ਐਸਸੀ ਸੈੱਲ ਦੇ ਚੇਅਰਮੈਨ ਬਣਾਏ, ਡਿਪਟੀ ਲੀਡਰ ਬਣਾਏ। ਜਿਸ ਪ੍ਰਕਾਰ ਦਾ ਧੋਖਾ ਚੱਬੇਵਾਲ ਸਾਹਿਬ ਨੇ ਕਾਂਗਰਸ ਪਾਰਟੀ ਨੂੰ ਦਿੱਤਾ ਹੈ, ਯਾਮਨੀ ਗੋਮਰ ਜਿੱਤ ਕੇ ਇਸੇ ਚੱਬੇਵਾਲ ਸਾਹਿਬ ਨੂੰ ਅਸੀਂ ਵਿਧਾਨ ਸਭਾ 'ਚ ਮਿਲਾਂਗੇ ਦੁਬਾਰਾ, ਕਿ ਕਵਾਂਗੇ ਉਹਨਾਂ ਨੂੰ ਕਿ ਆਹ ਤੁਸੀਂ ਧੋਖਾ ਕਰਕੇ ਗਏ ਸੀ, ਤੁਹਾਨੂੰ ਸਬਕ ਸਿਖਾਉਣ ਦਾ ਕੰਮ ਹੁਸ਼ਿਆਰਪੁਰ ਦੇ ਲੋਕਾਂ ਨੇ
ਸਰ,
ਰਾਜ ਸਾਹਿਬ, ਹੁਣੇ ਤੁਸੀਂ
ਕੀਤਾ।
ਮੈਂ ਤੁਹਾਡੀ ਇੰਟਰਵਿਊ ਸੁਣ ਰਿਹਾ ਸੀ ਵੜਿੰਗ ਸਾਹਿਬ।
ਹੁਣੇ ਤੁਸੀਂ ਇੱਕ ਗੱਲ ਕਹੀ ਹੈ ਬਈ ਦੇਸ਼ ਐਤਕੀ ਦੇਸ਼ ਬਚਾਉਣ ਦਾ ਮੁੱਦਾ ਹੈ, ਤਿੰਨ ਚਾਰ ਐਮਪੀ ਜਿਤਾ ਕੇ ਨਹੀਂ ਹੋਣਾ, ਇਹ ਦੇਸ਼ ਜਿਤਾਉਣ ਦਾ ਮੁੱਦਾ ਹੈ। ਇੱਕ ਸਟੇਟ ਦੇ ਵਿੱਚ ਕਹਿ ਰਹੇ ਹੋ ਦੇਸ਼ ਜਿਤਾਉਣ ਦਾ ਮੁੱਦਾ ਹੈ, ਆਮ ਆਦਮੀ ਪਾਰਟੀ ਦੇ ਵੀ ਵਿਰੋਧ ਕਰ ਰਹੇ ਹੋ, ਬਾਕੀ ਸਟੇਟਾਂ ਦੇ ਵਿੱਚ ਉਹਨਾਂ ਦੇ ਨਾਲ ਇਕੱਠੇ ਬਿਆਨ ਦੇ ਰਹੇ ਹੋ।
ਮੈਂ ਤੁਹਾਨੂੰ ਕੀ ਕਹਿ ਰਿਹਾ, ਇੰਡੀਆ ਬਲਾਕ ਬਣਿਆ।
ਜੀ।
ਇੰਡੀਆ ਬਲਾਕ ਇਸ ਕਰਕੇ ਬਣਿਆ, ਸਾਰਿਆਂ ਦੇ ਆਪਣੇ ਆਪਣੇ ਮਤਭੇਦ ਨੇ। ਕੇਰਲਾ ਦੇ ਵਿੱਚ ਅਸੀਂ ਸੀਪੀਆਈ ਸੀਪੀਐਮ ਨਾਲ ਸਿੱਧਾ ਲੜਾਈ ਲੜਦੇ ਹਾਂ, ਉੱਥੇ ਅਸੀਂ ਆਹਮਣੇ ਸਾਹਮਣੇ ਲੜ ਰਹੇ ਹਾਂ। ਸਾਡੇ ਝੰਡੇ ਵੱਖਰੇ ਵੱਖਰੇ ਨੇ, ਸਾਡੇ ਰੰਗ ਵੱਖਰੇ ਵੱਖਰੇ ਨੇ, ਸਾਡੇ ਮੁੱਦੇ ਵੱਖਰੇ ਵੱਖਰੇ, ਪਰ ਇੱਕ ਗੱਲ ਤੇ ਇੰਡੀਆ ਬਲਾਕ ਲਾਈਕ ਮਾਈਂਡਡ ਜਿਹੜੇ ਲੋਕ ਸੀਗੇ, ਉਹਨਾਂ ਨੇ ਆਖਿਆ ਕਿ ਸਾਡੀ ਲੜਾਈ ਰਹੇਗੀ, ਜਾਰੀ ਰਹੇਗੀ, ਆਪਾਂ ਇਕੱਠੇ ਹੋ ਜਾਈਏ ਅਗਰ ਦੇਸ਼ ਬਾਬਾ ਸਾਹਿਬ ਅੰਬੇਦਕਰ ਦਾ ਸੰਵਿਧਾਨ ਬਚਾਉਣਾ ਹੈ।
ਨਹੀਂ, ਪਰ ਸਰ, ਉਹ ਸੰਵਿਧਾਨ ਬਚਾਉਣ ਦੀ ਲੜਾਈ ਹੈ ਜਾਂ ਮੋਦੀ ਦੇ ਅਗੇਂਸਟ ਲੜਾਈ ਹੈ?
ਉਹ ਤਾਂ
ਸੰਵਿਧਾਨ ਬਚਾਉਣ ਦੀ ਲੜਾਈ ਹੈ। ਅੱਜ ਤੁਹਾਨੂੰ ਪਤਾ ਕੀ ਹੋਇਆ? ਪਹਿਲੀ ਵਾਰ ਅੱਜ ਇੱਕ ਮੈਂਬਰ ਆਫ ਪਾਰਲੀਮੈਂਟ ਦੇ ਸੂਰਤ ਦੇ ਵਿੱਚ ਕਾਗਜ਼ ਰੱਦ ਕਰ ਦਿੱਤੇ ਗਏ। ਅੱਜ ਤੱਕ ਨਹੀਂ ਹੋਇਆ। ਮੈਂ ਚਾਰ ਚੁਣਾਵ ਲੜੇ ਆ। ਜਿਹੜਾ ਵੀ ਸਾਡਾ ਆਰਓ ਹੁੰਦਾ, ਰਿਟਰਨਿੰਗ ਆਫੀਸਰ, ਉਹ ਕੋਲੇ ਬਿਠਾ ਕੇ ਕਿਤੇ ਦਸਤਖਤ ਕਰਾਉਣੇ ਹੁਣ ਕਰਾ ਲੈਂਦੇ। ਅੱਜ ਤੱਕ ਨਹੀਂ ਇਹ ਹੋਇਆ, ਲੇਕਿਨ ਕਾਗਜ਼ ਹੀ ਉਡਾ ਦਿੱਤੇ ਗਏ। ਜਿਹੜੇ ਲੋਕਾਂ ਨੇ ਹੋਰ ਭਰੇ ਸੀ, ਇਸ ਐਦਾਂ ਬਣਾ ਦਿੱਤਾ ਗਿਆ ਜਿਵੇਂ ਸਰਪੰਚੀ ਦੇ ਚੁਣਾਵ ਹੋ ਰਹੇ। ਜਿਸ ਪ੍ਰਕਾਰ ਜਿਸ ਪ੍ਰਕਾਰ ਦੇਸ਼ ਦੇ ਅੰਦਰ ਚੱਲ ਰਿਹਾ ਹੈ, ਈਡੀ, ਸੀਬੀਆਈ, ਇਨਕਮ ਟੈਕਸ, ਤੁਹਾਨੂੰ ਨਹੀਂ ਲੱਗਦਾ ਕਿ ਆਪੋਜੀਸ਼ਨ ਪਾਰਟੀ ਦੇ ਇਲੈਕਸ਼ਨ ਹੋਣ ਤੋਂ ਪਹਿਲਾਂ ਇੱਕ ਮਹੀਨਾ ਐਨ ਮੌਕੇ ਤੇ ਅਕਾਊਂਟ ਸੀਜ਼ ਕਰ ਦੇਣਾ? ਤੁਹਾਨੂੰ ਨਹੀਂ ਲੱਗਦਾ ਕਿ ਮੁੱਖ ਮੰਤਰੀਆਂ ਨੂੰ ਇੱਕ ਮਹੀਨਾ ਪਹਿਲਾਂ ਫੜ ਲੈਣਾ? ਮੈਂ ਕਿਸੇ ਇਨਕੁਆਰੀ ਦੀ ਉਲੰਘਣਾ ਨਹੀਂ ਕਰ ਰਿਹਾ, ਇਨਕੁਆਰੀ ਕਰੋ, ਲੇਕਿਨ ਤੁਸੀਂ ਇਲੈਕਸ਼ਨਾਂ ਤੋਂ ਬਾਅਦ ਕਰ ਲਿਓ। ਤੁਸੀਂ ਕਿਸੇ ਨੂੰ ਚੁਣਾਵ ਲੜਨ ਵਾਸਤੇ ਖੜਾ ਹੀ ਨਹੀਂ ਹੋਣ ਦਿੱਤਾ ਜਾ ਰਿਹਾ। ਇਸ ਤਰ੍ਹਾਂ ਦਾ ਮਾਹੌਲ ਕਦੇ ਨਹੀਂ ਦੇਖਿਆ ਸੀ। ਔਰ ਬਹੁਤ ਸਾਰੇ ਲੋਕਾਂ ਨੇ ਕਿਹਾ ਹੈ ਕਿ ਦੇਸ਼ ਦਾ ਸੰਵਿਧਾਨ ਬਦਲ ਦੇਣਗੇ, ਜਿਵੇਂ ਚਾਈਨਾ ਦੇ ਵਿੱਚ, ਜਿਵੇਂ ਕੋਰੀਆ ਦੇ ਵਿੱਚ, ਜਿਵੇਂ ਰਸ਼ੀਆ ਦੇ ਵਿੱਚ ਸ਼ਾਸਨਕਾਰ ਚੁਣਾਵ, ਉੱਥੇ ਚੁਣਾਵ ਹੁੰਦਾ ਨਹੀਂ, ਕੋਈ ਅੰਦੋਲਨਕਾਰੀ ਨਹੀਂ ਹੁੰਦਾ, ਹੋਣ ਨਹੀਂ ਦਿੰਦੇ। ਜਿਹੜਾ ਕੋਈ ਅੰਦੋਲਨ ਕਰ ਦਿੰਦਾ, ਉਹਨੂੰ ਜੇਲ੍ਹ ਭੇਜ ਦਿੰਦੇ। ਇਸ ਤਰ੍ਹਾਂ ਦਾ ਮਾਹੌਲ ਹੁਣ ਦੇਸ਼ 'ਚ ਬਣਦਾ ਜਾ ਰਿਹਾ ਹੈ। ਲੀਡਰਾਂ ਨੂੰ, ਆਪੋਜੀਸ਼ਨ ਲੀਡਰਾਂ ਨੂੰ ਫੜ ਫੜ ਕੇ ਅੰਦਰ ਦਿੱਤਾ ਜਾ ਰਿਹਾ ਹੈ। ਅੰਦੋਲਨਕਾਰੀ ਅੱਜ ਬਾਰਡਰਾਂ ਤੇ ਬੈਠੇ, ਉਹਨਾਂ ਦੇ ਗੋਲੀਆਂ ਮਾਰੀਆਂ ਜਾ ਰਹੀਆਂ। ਇਸ ਤੋਂ ਲੱਗ ਰਿਹਾ ਕਿ ਜਿਹੜਾ ਆਉਣ ਵਾਲਾ ਸਮਾਂ ਬੜਾ ਇਸ ਦੇਸ਼ ਦੇ ਲਈ ਖਤਰਨਾਕ ਹੈ। ਸ਼ਾਇਦ ਇਹ ਜਿਹੜਾ ਚੁਣਾਵ ਹੈ, ਅਖੀਰਲਾ ਚੁਣਾਵ ਦੇਸ਼ ਵਿੱਚ ਹੋਏ।
ਵੜਿੰਗ ਸਾਹਿਬ, ਮੈਂ ਤੁਹਾਡੀ ਇੱਕ ਵੜਿੰਗ ਸਾਹਿਬ, ਵੜਿੰਗ ਸਾਹਿਬ, ਮੈਂ ਤੁਹਾਡੀ
ਵੜਿੰਗ ਸਾਹਿਬ, ਨਾਗਾਲੈਂਡ ਦੇ ਵਿੱਚ ਨਾਗਾਲੈਂਡ ਦੇ ਵਿੱਚ ਪਹਿਲੀ ਵਾਰੀ ਹੋਇਆ ਕਿ ਛੇ ਜ਼ਿਲ੍ਹਿਆਂ ਦੇ ਵਿੱਚ ਕੋਈ ਲੋਕਲ
ਚਲੋ,
ਸਰ, ਮੈਂ ਇੱਕ
ਮੈਚ ਨਹੀਂ ਜਾ ਸਕਦੇ।
thank you sir.
ਇਹ ਤੁਹਾਡੀ ਮੈਂ sir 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 Warring ਸਾਹਿਬ, ਮੈਂ ਤੁਹਾਡੀ ਇੱਕ ਇੰਟਰਵਿਊ ਸੁਣ ਰਿਹਾ ਸੀ ਜਿਸੇ ਬਠਿੰਡਾ ਸੀਟ ਤੇ ਕਹਿ ਰਹੇ ਸੀ ਕਿ ਤੁਹਾਡੀ ਵਾਈਫ ਵਿਨਿੰਗ ਕੈਂਡੀਡੇਟ ਸੀ, ਪਰ ਆਪਾਂ ਉਹਨੂੰ ਕੁਝ ਵਸੂਲਾ ਕਰਕੇ ਨਹੀਂ ਲੜਾਇਆ।
Anything you want to ask? ਫਿਰ ਗੱਲ ਕਰਾਂਗੇ। ਤੁਸੀਂ ਇੰਟਰਵਿਊ ਚ इंटरव्यू में सुन लिया होगा आपने,
नहीं सर, ये हाँ जी, वही तो आप जानना चाहिए, क्यों नहीं लड़ाया सर? क्या पार्टी जिताना नहीं चाहती उस सीट को?
एक इंटर, इंटर, इंटरव्यू में सुन लिया होगा। पार्टी का मुखिया हूं मैं।
जी।
आज मैं पार्टी का मुखिया हूं। अगर मुखिया के परिवार के लोग ही हर जगह लड़ेंगे, ऐसे तो मैं भी कहीं से कहीं से जीत सकता हूं। Being a president of the party, कल को मैं कहूंगा मैं अमृतसर से जीत सकता हूं, मैं एक मिनट, मैं लुधियाना से जीत सकता हूं, मैं अनंतपुर साहब से जीत सकता हूं।
नहीं, आप कह रहे
मेरे को लगता है पार्टी ने मेरे को जिम्मेदारी दी है, इतने बड़े परिवार की जिम्मेदारी दी है कि मैं सबको मिलजुल के लड़ाने का काम करूं। आज आज यहां पर आया हूं, मेरे को लगता है ये ज्यादा जरूरी है। मैं हर सीट पर जाकर प्रचार करेंगे और दूसरी सीटें हम जिताने का काम करेंगे, ना कि मैं केवल अपने परिवार की लड़ाई लड़ूं। ये मेरे सिद्धांत थे, इसलिए मैंने मैंने आपको क्या पता लूज कर दो, आपने कोई आपने देखा है?
तो बठिंडा लूज कर जाओगे सर आप? नहीं नहीं, आ, आप कह रहे थे कि हमारी,
नो नो, मैंने नहीं कहा, तो आप कह रहे हो कि लूज कर जाओगे, ये तो आप आपके विचार हैं।
नहीं, मेरे विचार नहीं है, हमने सुना है सर आपके इंटरव्यू।
हुशियारपुर में बैठा व्यक्ति कह रहा है कि बठिंडा लूज कर जाएंगे। नहीं, आपने सुना नहीं है। मैं कह रहा हूं बठिंडा का रहने वाला हूं, बठिंडा भी जीतेंगे, हुशियारपुर भी जीतेंगे, अमृतसर भी जीतेंगे, मेरे कह जलंधर भी जीतेंगे। मेरे कहने का मतलब सबसे बड़ी पार्टी के रूप में हम उभर के मैं तेरह जीरो तो नहीं कहूंगा ना, मैं ये कहूंगा पच्चीस साल राज करते हैं।
कितनी सीटें जीत रहे हैं सर आप पंजाब?
मैं ये कहूंगा, क्योंकि सच्ची बात करनी चाहिए, पंजाब की सबसे बड़ी पार्टी वोटों में भी, वोट परसेंटेज में भी और सीट जीतने में भी।
जी।
हम कितनी जीतते हैं, मैं कोई मैं आज भविष्यवाणी नहीं कर सकता, अगले चालीस दिन बताएंगे, लेकिन सबसे बड़ी पार्टी चारों पार्टियों में से एक ही पार्टी होगी, वो कांग्रेस पार्टी होगी।
नवजोत सिंह नव
Thank you.
Navjot Sidhu, क्या फर्क पड़ेगा सर, प्रचार से बाहर हैं।
ਭਾਜੀ ਯਾਰ ਸਾਰਿਆਂ ਨੂੰ ਇਹਨਾਂ।
आओ जी।
ਸਾਰੇ ਆ ਰਹੇ ਆ।
ਆ ਜਾਓ ਸ਼ੋਰ ਕਰਕੇ ਬੈਕ ਸਾਈਡ ਆ ਜਾਓ।
ਮੇਰਾ ਸਮਾਨ ਸੀ।